ਚਲੋ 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 ਚਲੋ।
ਭੈਣ ਮੇਰੀ ਇਹ ਕੱਟ ਕੇ ਦਿਖਾ ਦਿਓ।
ਵੀਰੇ, ਮੈਂ 2 ਦਿਨ ਤੋਂ ਵੀਰੇ, ਉਹਨੂੰ 1 ਸਾਲ ਹੋ ਗਿਆ, 2 ਦਿਨ ਉਹਨੂੰ ਸਿਰਫ ਗਲਤੀ ਏਡੀ ਵੱਡੀ ਕੀਤੀ ਸੀ।
ਕੁੰਡਾ ਲਾ ਦਿਓ ਯਾਰ ਅੰਦਰ ਹੀ। ਚਲੋ, ਆਇਆ। ਆਜਾ।
ਮੈਂ ਉਹਨੂੰ ਕਿਹਾ ਸੀ ਤੈਨੂੰ ਪਤਾ ਲੱਗੇ।
ਇੱਕ ਮਿੰਟ ਜੀ, ਚਲੋ, ਇੱਕ ਸਵਾਲ ਹੋਰ ਯਾਦ ਆ ਗਿਆ।
ਹਾਂਜੀ।
ਫੜੀਆਂ ਟੱਕ ਜੇ ਬੋਲ ਪਏ ਫੜੀ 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 ਫੜੀ।
ਰੋਟੀ ਸਵੇਰੇ ਦਿੰਦੇ ਆ ਤੇ ਜਿਵੇਂ ਆਪਾਂ ਇਕੱਠੀ ਬਣਾ ਲੈਂਦੇ ਆ, ਦੁਪਹਿਰੇ ਵੀ ਖਾ ਲੈਂਦੇ ਆ।
ਚੰਦਰ।
ਵੀਰੇ, ਨਹੀਂ।
ਆਇਆ ਬਾਬਾ ਜੀ।
ਕੱਲੀ ਗੱਲ ਪ੍ਰੂਫ ਕਰੋ।
ਤੁਸੀਂ ਕਰ ਲਿਓ ਵੀਰੇ।
ਚਲੋ।
ਵੀਰੇ, ਅਸੀਂ ਰੋਟੀ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ।
ਤੁਹਾਨੂੰ ਮੈਂ ਦੱਸੂਗਾ ਤੁਹਾਨੂੰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ 100% ਮੈਂ ਪੂਰੇ ਜੇਲ੍ਹ ਚ ਕਰਾਵਾਂਗਾ ਤੁਹਾਨੂੰ। ਤੁਹਾਡਾ ਵਾਅਦਾ ਰਿਹਾ।
ਕਿਉਂ?
ਤੁਸੀਂ ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤੇ ਨੂੰ ਕਰਦੇ ਹੋ।
ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਚਮਚਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ।
ਵੀਰੇ, ਜੋ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਤੁਸੀਂ ਕਿਉਂ ਨਹੀਂ ਸਮਝਦੇ?
ਮਰ ਜਾ ਤੂੰ।
ਬਾਬਾ ਜੀ, ਜਾਇਓ, ਤੁਹਾਨੂੰ
ਉਹ ਮੇਰੇ ਨਾਲ ਹੀ ਆਊਗਾ ਬੱਚਾ।
ਇੱਕ
ਸਰਪੰਚ ਸਾਹਿਬ, ਤੁਸੀਂ ਖੜੇ ਹੋ, ਬੱਚਾ ਮੇਰੇ ਨਾਲ ਹੀ ਆਊਗਾ। ਚਲੋ ਚਲੋ।
ਬਾਬਾ ਜੀ ਨਾਲ ਆਊਗਾ, ਬਾਬਾ ਜੀ ਨਾਲ।
ਜਿੱਥੇ ਆਪਾਂ ਰਹਿੰਦੇ ਸੀ, ਉੱਥੇ ਵੀ ਪੁੱਛਣਾ ਬੱਚਾ ਕਿਵੇਂ ਰਹਿੰਦਾ ਸੀ।
ਪਹਿਲਾਂ ਦੱਸੋ Press ਕਿਹਨੇ ਲਾਈ ਹੈ? ਗੱਲ
ਤੁਸੀਂ ਕੋਈ ਉੱਥੇ ਪਤਾ ਤਾਂ ਕਰੋ।
Press ਕਿਹਨੇ ਲਾਈ ਹੈ?
ਵੀਰੇ, Press ਨਹੀਂ ਮੈਨੇ ਲਾਈ ਹੈਗੀ।
ਕਿਵੇਂ ਉੜ ਕੇ ਲੱਗੀ ਜੀ?
ਉੜ ਕੇ ਲੱਗੀ ਵੀਰੇ।
Press ਲਾਈ ਕਿਹਨੇ, ਤੂੰ ਸੱਚ ਦੱਸ।
Press ਉੱਥੇ ਕਰ ਰਹੀ ਸੀ ਜਦੋਂ
ਤੂੰ ਦੱਸ ਮੈਨੂੰ।
ਜੱਸੀ, ਦੱਸ।
ਸੱਚ ਦੱਸ ਤੂੰ, ਸੱਚ ਕਿਉਂ ਦੱਸ ਤੈਨੂੰ?
ਕਿਹਨੇ
ਮੈਂ ਪੁੱਛਿਆ ਸੀ। ਬਚਾਓ ਜੀ ਮਾੜਾ ਮੋਟਾ। ਦੱਸ, ਸੱਚ ਦੱਸ।
ਮੈਨੇ Press ਨਹੀਂ
ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ।
ਭਾਜੀ, ਕੀ ਸੱਚ ਦੱਸਾਂ, ਮੈਂ ਲਾਈ ਨਹੀਂ ਹੈਗੀ।
ਫਿਰ ਇਹਨੇ ਲਾਈ ਹੈ Press, ਕਿਹਨੇ ਲਾਈ ਹੈ?
ਪੁੱਛਿਆ ਬੱਚੇ
ਬਾਹਰੋਂ, ਇੱਕ ਮਿੰਟ ਪਹਿਲਾਂ ਮੇਰੇ ਸਾਹਮਣੇ ਬਾਹਰੋਂ ਬੰਦਾ Press ਲਾ ਗਿਆ।
ਸਾਹਿਬ, ਬੱਚਾ ਦੱਸੋ ਆ ਕੇ, ਇੱਕ ਮਿੰਟ ਜੀ।
ਚਲਾ ਕੇ। ਸੱਚਾਈ ਦੱਸ ਦੇ ਮੈਂ।
ਵੀਰੇ, ਸੱਚਾਈ ਮੈਂ ਜਦੋਂ
ਤੇਰਾ ਫੋਨ ਨਹੀਂ ਮੈਂ ਰੋਕਣਾ।
ਜਿੰਨਾ ਚਿਰ ਉਹਨੇ ਦੱਸਦਾ ਨਹੀਂ ਬੱਚਾ ਨਹੀਂ, ਫਿਰ ਆਪਾਂ ਅਗਲੀ ਕਾਰਵਾਈ ਫੇਰ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ।
ਤੂੰ ਜੋ ਸੱਚਾਈ ਹੈ, ਹੈਲੋ, ਮੇਰੀ ਸੁਣ ਗੱਲ।
ਦੱਸ ਦੂੰਗਾ ਫੇਰ ਆਪਾਂ। ਤੂੰ ਬੋਲ ਕੇ ਦੱਸ ਕਿੱਥੇ ਖੜਾ ਸੀ, ਕਿੱਥੇ ਖੜ ਕੇ ਤੇਰੇ Press ਲਾਈ ਹੈ? ਕਿੱਥੇ ਖੜਾ ਸੀ ਤੂੰ? ਕਿੱਥੇ ਖੜਾ ਸੀ ਕਮਰੇ 'ਚ?
ਲਿਆਂਦਾ ਕਿੱਥੋਂ?
ਕੀ ਕਹਿ ਕੇ ਲਾਈ ਤੇਰੇ Press?
ਲਿਆਂਦਾ ਕਿੱਥੋਂ ਹੈ? ਦੇਖ, ਪੰਜ ਤਾਂ ਤੇਰੇ ਤੇ ਹੋਣੀ।
ਜਵਾਕ ਦੱਸ ਰਿਹਾ, ਤੁਹਾਤੋਂ ਡਰੀ ਜਾਂਦਾ, ਤੁਹਾਤੋਂ ਜਵਾਕ ਤੁਹਾਤੋਂ। ਉਹ ਕਹਿੰਦਾ ਕੰਮ ਨਹੀਂ ਕਰਦਾ ਮੇਰੇ, ਤਾਂ Press ਲਾਈ ਆ। ਕਿਉਂ ਲਾਈ Press? ਕਿਉਂ ਲਾਈ ਤੁਸੀਂ Press?
ਦੂਜੇ ਕੰਮ ਕੌਣ ਕਰਦਾ ਇਹਦਾ?
ਤੂੰ ਬੱਚੇ ਨੂੰ ਡਰਾਈ ਜਾਂਦੀ ਆ ਭੈਣ।
ਮੈਂ ਨਹੀਂ ਕਰਾ ਰਹੀ ਵੀਰੇ, ਤੁਹਾਡੇ ਸਾਹਮਣੇ
ਕੰਮ ਤੁਸੀਂ ਕਰਦੇ ਹੋ, ਤੁਸੀਂ ਤਾਂ ਨੱਚ ਕੇ ਆ ਜਾਂਦੇ ਹੋ।
ਤੁਹਾਡੇ
ਤੂੰ ਬੱਚੇ ਦੇ ਕਿਉਂ ਮਾਰਿਆ?
ਵੀਰੇ, ਮੈਂ ਕੰਮ ਕਰਾਉਂਦੀ ਹੁੰਦੀ।
ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ ਬੱਚੇ ਦੇ? ਤੈਂ ਕਿਉਂ ਮਾਰਿਆ ਬੱਚੇ ਦੇ?
ਤੇਰੀ ਕੀ ਆ ਜੀ?
ਤੈਨੂੰ ਪਤਾ ਨਹੀਂ ਸੀਗਾ?
ਕਿੰਨੇ ਮਾਰੇ ਫਿਰ? ਦੂਜਾ ਕੌਣ ਤੁਹਾਡੇ ਘਰੇ? ਕੋਈ ਗਲਤੀ ਕਰਦਾ ਸੀਗਾ, ਮੈਂ ਗਲਤੀ ਕਰਾਂਗੇ ਮੈਂ ਜ਼ਖਮ ਦੋਗੇ ਉਸਨੂੰ? ਪਰ ਕੀ ਕਹਿੰਦੇ ਨੇ ਕਿ ਮੈਂ ਇਹਨਾਂ ਜ਼ਖਮ ਦੋਗੇ, ਉਹਦੇ ਪਿੱਠ ਤੇ ਇੰਨੇ ਨਿਸ਼ਾਨ ਨੇ। ਜੇ ਸਾਰੀ ਗੱਲ ਦੱਸ, ਇੱਕ ਸਾਲ ਤੋਂ ਹੋ ਗਿਆ ਨਾ ਤੈਨੂੰ ਆਏ ਨੂੰ, ਤੂੰ ਸਾਰੀ ਗੱਲ ਇਹ ਦੱਸ, ਮੈਂ ਤੈਨੂੰ ਕਦੇ ਪਿਆਰ ਨਹੀਂ ਕੀਤਾ? ਪਿਆਰ ਮੈਂ ਜਦੋਂ ਤੇਰੀ ਗਲਤੀ ਨਹੀਂ ਕੀਤੀ, ਉਹ ਮੈਂ ਮਾਰਿਆ ਨਾ।
ਕੀ ਨਾਮ ਹੈ ਆਪਣਾ?
ਜਸਕਰਨ।
ਕੀ ਗੱਲ ਹੋਈ ਸੀ ਸਾਰੀ ਇਹ?
ਇਹਨਾਂ ਕਿਹਾ ਸੀ ਤੇ ਅਸੀਂ ਨੌਕਰ ਤੇ ਤੈਨੂੰ ਨਹੀਂ ਕੰਮ ਕਰਾਉਂਦੇ। ਕੋਲੇ ਨੇ ਨੌਕਰ ਭੱਜ ਗਿਆ, ਉਦੋਂ ਸਾਡੇ ਕੋਲ ਕੰਮ, ਮੇਰੇ ਤੋਂ ਕੰਮ ਕਰਾਇਆ ਸਾਰਾ। ਫਿਰ ਇਹ ਦਾਸ ਕਰਨ ਜਾਂਦੀ ਸੀ, ਫਿਰ ਇਹਨਾਂ ਨਾਲ ਮੁੰਡਾ ਜੁੜਿਆ ਸੀ ਉਹ, ਫਿਰ ਉਹ ਵੀ ਕੰਮ ਇਹ ਕਰਦਾ ਸੀ।
ਉਹ ਕੌਣ, ਕੀ ਕੰਮ ਕਰਦੀ ਹੈ ਉਹ ਲੇਡੀ? ਕੌਣ ਹੈ ਉਹ ਔਰਤ?
ਉਹ ਭੰਗੜੇ ਦਾ ਕਰਦੇ ਆ, ਗਰੁੱਪ ਕੀਤਾ ਹੋਇਆ ਆਪਣਾ।
ਭੰਗੜੇ ਦਾ। ਤੇ
ਉਹ ਤੇ ਇਹਨਾਂ ਦਾ ਨੌਕਰ ਕਦੋਂ ਗਿਆ ਸੀਗਾ?
ਨੌਕਰ ਨੇ ਕਿਹਾ ਮੈਂ ਆਇਆ ਸੀ, ਉਦੋਂ ਹੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ।
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ ਕਦੇ ਮੈਂ ਆਇਆ ਸੀ, ਉਦੋਂ ਨਹੀਂ ਭੱਜਿਆ ਸੀ। ਇਹਨਾਂ ਨੇ
ਇਹ ਮੂੰਹ ਤੇ ਕੀ ਲਗਾਇਆ? ਸੱਟਾਂ ਜਿਹੜੀ ਵੱਜੀ, ਮੂੰਹ ਤੇ ਕੀ ਲੱਗਿਆ?
ਪੈਸੀ ਲਾਈ ਆ।
Press ਲਾਈ ਹੈ?
ਹਾਂਜੀ।
ਕਿਉਂ ਇਹ Press ਕਿਉਂ ਲਗਾਈ ਉਹਨੇ?
ਪਤਾ ਨਹੀਂ ਕਾਹਤੋਂ, ਕੰਮ ਮੈਂ ਸਾਰਾ ਕਰਦਾ, ਮੈंने ਘਰ ਤੋਂ ਲਾਈ ਸੀ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਧੋਂਦਾ 12 ਵਜੇ ਰਾਤ ਨੂੰ।
ਰਾਤ ਨੂੰ?
ਹਾਂਜੀ।
ਤੈਨੂੰ ਕੀ ਕਹਿ ਕੇ ਲੈ ਕੇ ਆਏ ਸੀ ਹੈਂ?
ਮੈਨੂੰ ਕਹਿੰਦੇ ਸਾਡੇ ਕੋਲ ਨੌਕਰ ਹੈ, ਤੂੰ ਨਾ ਕੰਮ ਕਰੀ। ਕਹਿੰਦੇ ਕਰ ਸਾਡਾ ਨੌਕਰ ਭੱਜ ਗਿਆ, ਤੇਰੇ ਤੋਂ ਕੰਮ ਕਰਾਉਂ ਸਾਰਾ।
ਮੈਂ ਦੈਨਿਕ ਭਾਸਕਰ ਤੋਂ ਗੱਲ
ਅੱਛਾ, ਕਿੰਨੀ ਦੇਰ ਹੋ ਗਈ ਹੈ ਲੈ ਕੇ ਆਏ ਨੂੰ ਤੈਨੂੰ?
ਮੈਨੂੰ ਹੋ ਗਈ ਨਾ 1.5 ਮਹੀਨਾ ਹੋਇਆ ਉਹਨਾਂ ਨੂੰ ਆਏ ਨੂੰ।
ਸਾਡੇ ਕੋਲ ਆਇਆ ਸਾਡੇ ਕੋਲ।
ਨਹੀਂ, ਇਹ ਕੀ ਨਾਮ ਹੈ ਆਪਣਾ ਫਿਰ ਤੋਂ ਇਹਨੇ ਤੇਰੇ ਮੰਮੀ ਡੈਡੀ ਨੂੰ ਨਹੀਂ ਪਤਾ ਗਾ?
ਸਾਡੇ ਕੋਲ ਜਿਹੜੀ ਆਉਂਦੀ ਹੈ ਰਿਪੋਰਟ, ਉਹ ਤੋਂ ਬਾਅਦ ਅਸੀਂ ਪਰਚਾ ਦਰਜ ਹੁੰਦਾ ਸਾਡੇ ਕੋਲ, ਉਹ ਤੋਂ ਬਾਅਦ ਹੀ ਆਈ ਹੈ।
ਮੇਰੇ ਡੈਡੀ ਨੂੰ ਪਤਾ ਕਿੱਥੇ ਦਿੱਤਾ ਵਾ।
ਉਹ ਤੋਂ ਬਾਅਦ ਅਸੀਂ ਆਪਣੀ ਡਿਊਟੀ ਕਰਦੇ ਉਹਨੇ ਆਪਣੇ ਫਰਜ਼ ਨਿਭਾਤਾ
ਉਹ ਕਹਿੰਦਾ ਮੈਂ ਸਾਂਭ ਲੈਂਦਾ, ਮੇਰੇ ਤੋਂ ਦੋ ਜੰਮੇ, ਮੇਰੇ ਤੋਂ ਦੋ ਮੁੰਡੇ ਹੈਗੇ, ਕੁੜੀ ਮੁੰਡਾ, ਮੈਂ ਇਹਨਾਂ ਨੂੰ ਸਾਂਭ ਲੈਂਦਾ, ਤੁਸੀਂ ਸਾਂਭ ਲਓ।
ਉਹ ਤੋਂ ਬਾਅਦ ਅਸੀਂ ਆਪਣੀ ਡਿਊਟੀ ਕਰਦੇ,
ਉਹ ਕਹਿੰਦਾ ਮੈਂ ਗੱਡੀ ਦੇ ਕੰਮ ਕਰਦਾ ਵਾਂ।
ਹੋਰ ਕੁਛ ਨਹੀਂ।
ਤੇਰੇ ਮੰਮੀ ਡੈਡੀ ਨੂੰ ਹੁਣ ਫਿਰ ਖਬਰ ਮਿਲੀ ਇਸ ਵਗੈਰਾ ਕਿ Press ਲਗਾਈ ਨੂੰ?
ਨਹੀਂ, ਉਹਨਾਂ ਹਲੇ ਮਿਲੀ ਨਹੀਂ ਆ।
ਅੱਛਾ।
ਨੰਬਰ ਨੰਬਰ ਪਤਾ ਹੈ ਤੇਰੇ? ਯਾਦ ਹੈ ਕੁਝ?
ਨਹੀਂ ਜੀ।
ਪਾਲ ਵੀ ਤੁਸੀਂ
ਕਿੱਥੇ ਦਾ ਰਹਿਣ ਵਾਲਾ
ਮੈਂ ਹਰੀਪੱਤਾਂ ਦਾ।
ਪਾਲ
ਹੈ?
ਹਰੀਪੱਤਾਂ ਦਾ।
ਉਹ ਮੈਨੂੰ ਜਾਣਦੇ ਨੇ, ਅੱਜ ਨਹੀਂ ਜਾਣਦੇ, ਪੁਰਾਣੇ ਜਾਣਦੇ ਨੇ।
ਇਹ ਹੁਣ ਇਹ ਤੈਨੂੰ ਕੀ ਕਹਿ ਕੇ ਲਿਆਏ ਸੀ ਇੱਥੇ?
ਮੇਰੀ
ਕੰਮ ਕਰਕੇ ਲੈ ਕੇ ਆਏ ਸੀ।
ਪੈਸੇ ਪੂਸੇ ਵੀ ਕਿਹਾ ਸੀ ਤੈਨੂੰ ਦਾਂਗੇ?
ਨਹੀਂ ਜੀ।
ਤੇਰੀ ਕਿੰਨੀ ਉਮਰ ਹੈ ਤੇਰੀ?
ਹਾਂ ਹਾਂ।
ਪਤਾ ਨਹੀਂ ਕਿੰਨੀ ਸੀ।
ਤੇਰੀ ਉਮਰ ਕਿੰਨੀ ਹੈ?
ਪਤਾ ਨਹੀਂ ਕਿੰਨੀ ਵਾਰੀ।
ਨਹੀਂ, ਉਮਰ ਕਿੰਨੀ ਹੈ ਤੇਰੀ?
ਤੁਹਾਡੇ ਕੇਸ ਅੜਚਨ ਨਹੀਂ ਆਏ ਤੁਹਾਡੇ।
ਪਤਾ ਨਹੀਂ ਮੈਨੂੰ ਉਮਰ ਕਿੰਨੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚੋਂ ਸਾਨੂੰ ਜਿਹੜੀ ਇੱਕ ਇਨਫੋਰਮੇਸ਼ਨ ਆਉਂਦੀ ਆ ਵੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਘਰ ਦੇ ਵਿੱਚ, ਔਰ ਇਸ ਬੱਚੇ ਤੋਂ ਬਹੁਤ ਜ਼ਿਆਦਾ ਘਰ ਦਾ ਕੰਮ ਕਰਵਾਇਆ ਜਾਂਦਾ ਸੀਗਾ ਜੀ, ਜਿਵੇਂ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। 10-15 ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ, ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਪਰ ਇਹ ਜਿਹੜੇ ਲੇਡੀ ਆ ਜੀ, ਜਿਹੜੀ ਆਪਣਾ ਨਾਮ ਮਨੀ ਦੱਸਦੀ ਆ, ਉਹ ਇਹਦੇ ਜਿਹੜੇ ਓਰੀਜਨਲ ਮਾਤਾ ਨਹੀਂ ਹੈਗੀ ਬੱਚੇ ਦੀ। ਬੱਚੇ ਦੇ ਮਾਂ-ਬਾਪ ਹਜੇ ਲੱਭਣੇ ਬਾਕੀ ਨੇ ਵੀ ਇਹ ਕਿੱਦਾਂ ਇਹਨਾਂ ਕੋਲੇ ਆਇਆ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ।
ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਘਰ ਦੇ ਵਿੱਚੋਂ ਜਦੋਂ ਬੱਚਾ ਸਾਨੂੰ ਮਿਲਦਾ, ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ ਔਰ ਬੱਚੇ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਖੂਨ ਜਿਹੜਾ ਕੰਨ ਦੇ ਵਿੱਚੋਂ ਵੀ ਬੱਚੇ ਦੇ ਖੂਨ ਨਿਕਲਿਆ ਜੀ। ਬੱਚੇ ਦਾ ਨਾਮ ਜਸਕਰਨ ਉਹਨੇ ਦੱਸਿਆ ਜੀ, ਮਾਸੂਮ ਜੇ ਬੱਚੇ ਨੇ। ਔਰ ਇਹਨਾਂ ਨੇ, ਇਸ ਲੇਡੀ ਨੇ, ਮਨੀ ਨਾਮ ਦੀ ਲੇਡੀ ਨੇ ਬੱਚੇ ਦਾ ਨਾਮ ਜਿਹੜਾ ਲਾਡੀ ਰੱਖਿਆ ਵਾ ਸੀਗਾ ਜੀ। ਔਰ ਬੱਚੇ ਦੇ ਜਿਹੜਾ ਤੁਸੀਂ ਦੇਖੋ ਇੱਕ ਲੇਡੀ ਦੀ ਕਿੱਥੋਂ ਤੱਕ ਗਿਰ ਚੁੱਕੀ ਹੈ ਇੱਕ ਸਾਡਾ ਅੱਜ ਦਾ ਇਨਸਾਨ, ਵੀ ਗਰਮ Press ਕਰਕੇ ਬੱਚੇ ਦੇ ਮੂੰਹ ਦੇ ਲਾ ਦਿੱਤੀ ਗਈ ਆ। ਇਹ ਚੀਜ਼ ਤੁਸੀਂ ਆਪ ਸਾਰੇ ਭੈਣ ਭਰਾ ਸੋਚ ਕੇ ਦੇਖੋ। ਔਰ ਅਸੀਂ ਬੇਨਤੀ ਕਰਾਂਗੇ ਜੀ ਜਿਹੜੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਸਾਡੀ ਇਹ ਬੇਨਤੀ ਆ ਵੀ ਇਸ ਕੇਸ ਨੂੰ ਬੜੇ ਧਿਆਨ ਨਾਲ ਦੇਖਿਆ ਜਾਵੇ, ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕੀ ਇਹ ਤੇ ਮਾਂ-ਬਾਪਾਂ ਨੇ ਤਾਂ ਨਹੀਂ ਬੱਚੇ ਨੂੰ ਵੇਚਿਆ, ਜਾਂ ਇਹ ਕਿੱਥੋਂ ਖਰੀਦ ਕੇ ਲੈ ਕੇ ਆਏ ਨੇ, ਜਾਂ ਇਹ ਕਿੱਥੋਂ ਕਿਡਨੈਪ ਕਰਕੇ ਲੈ ਕੇ ਆਏ ਨੇ। ਉਸ ਤੋਂ ਬਾਅਦ ਇਸ ਜਿਹੜੀ ਮਨੀ ਨਾਮ ਦੀ, ਮਾਫ ਕਰਨਾ, ਜਿਹੜੀ ਇਹ ਮਨੀ ਸ਼ਰਮਾ ਆਪਣਾ ਨਾਮ ਦੱਸਦੀ ਆ, ਇਸ ਲੇਡੀ ਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਇਹਨੂੰ ਸਜ਼ਾ ਮਿਲ ਸਕੇ। ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਇਸ ਲੇਡੀ ਨੇ ਕੀਤਾ। ਘਰ ਦੇ ਵਿੱਚ ਇੱਕ ਕੈਦ ਕਰਕੇ, ਕਿਡਨੈਪ ਕਰਕੇ ਇੱਕ ਬੱਚੇ ਦੇ ਉੱਪਰ ਤਸ਼ੱਦਦ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਦੇਖੋ, ਪਹਿਲੀ ਗੱਲ ਤਾਂ ਬਹੁਤ ਹੀ ਦੁੱਖ ਭਰੀ ਖਬਰ ਹੈਗੀ ਹੈ ਕਿ ਛੋਟੇ ਜਿਹੇ ਬੱਚੇ ਨੂੰ, 10 ਸਾਲ ਦੇ ਬੱਚੇ ਨੂੰ ਇੰਨੀ ਜ਼ਿਆਦਾ ਜਿਹੜੀ ਆ ਇੰਨੀ ਫਿਜ਼ੀਕਲੀ ਅਬਿਊਜ਼ ਸਹਿਣੀ ਪੈ ਗਈ ਹੈ। ਜੋ ਸਾਨੂੰ ਪਤਾ ਲੱਗਿਆ ਇਸ ਚੀਜ਼ ਦੇ ਬਾਰੇ, ਅਸੀਂ ਉਹ ਭਾਈ ਸਾਹਿਬ ਨਾਲ ਗੱਲ ਵੀ ਕੀਤੀ, ਉਹਨਾਂ ਦਾ ਸਤਪਾਲ ਹੈਗਾ, ਜਿਹੜੇ ਕਿ ਉਹਨਾਂ ਦੇ ਐਨਜੀਓ ਹੈਗੇ ਨੇ, ਉਹ ਉੱਥੇ ਰੈਸਕਿਊ ਕਰਨ ਗਏ ਨੇ। ਜਦੋਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਸਾਨੂੰ ਗੁਆਂਢੀਆਂ ਤੋਂ ਇੱਕ ਟੈਲੀਫੋਨ ਆਇਆ ਸੀ ਕਿ ਇੱਥੇ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨੇ ਤੇ ਕੁੱਤੇ ਦੇ ਭੌਂਕਣ ਦੀਆਂ ਬਹੁਤ ਆਵਾਜ਼ਾਂ ਆਉਂਦੀਆਂ ਨੇ। ਅਸੀਂ ਬੜੀ ਵਾਰੀ ਲੋਕਾਂ ਨੂੰ, ਕਿਸੇ ਹੋਰ ਨੂੰ ਕੰਪਲੇਨ ਵੀ ਕੀਤੀ, ਪਰ ਕੋਈ ਐਕਸ਼ਨ ਨਹੀਂ ਹੋਇਆ। ਤੇ ਜਦੋਂ ਉੱਥੇ ਗਏ ਨੇ ਤੇ ਇਹਨਾਂ ਨੇ ਬੜੀ ਮੁਸ਼ਕਿਲ ਨਾਲ ਬੱਚੇ ਨੂੰ ਬਾਹਰ ਕੱਢਿਆ, ਰੈਸਕਿਊ ਕੀਤਾ ਹੈ। ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਜਿਹੜੇ ਮੈਡਮ ਹੈਗੇ ਸੀਗੇ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹ ਕਿਸੇ ਠੀਕ ਤਰੀਕੇ ਨਾਲ ਜਵਾਬ ਨਹੀਂ ਦਿੰਦੇ ਗੱਲ ਦਾ ਬਿਲਕੁਲ ਵੀ। ਬੱਚੇ ਨੇ ਜੋ ਦੱਸਿਆ, ਬਹੁਤ ਸਹਿਮਿਆ ਹੋਇਆ, ਉਹ ਕਹਿੰਦਾ ਕਿ ਮੈਨੂੰ ਇਹ ਕੁੱਤਿਆਂ ਦੇ ਕਮਰੇ ਦੇ ਵਿੱਚ ਬੰਦ ਰੱਖਦੇ ਨੇ, ਰੋਟੀ ਵੀ ਬਹੁਤ ਘੱਟ ਦਿੰਦੇ ਨੇ, ਮੇਰੇ ਤੋਂ ਘਰ ਦਾ ਪੂਰਾ ਕੰਮ ਕਰਾਉਂਦੇ ਨੇ। ਉਸ ਬੱਚੇ ਨੇ ਬਾਅਦ ਚੋਂ ਇਹ ਵੀ ਦੱਸਿਆ, ਇਹਨਾਂ ਨੂੰ ਜਦੋਂ ਲੈ ਗਏ ਆਪਣੀ ਐਨਜੀਓ ਦੇ ਵਿੱਚੋਂ, ਕਿ ਮੇਰਾ ਇੱਕ ਹੋਰ ਭਰਾ ਵੀ ਹੈਗਾ ਆ ਤੇ ਮੇਰੇ ਜਿਹੜੇ ਮਾਂ-ਬਾਪ ਨੇ, ਮੇਰੇ ਫਾਦਰ ਨੇ ਦੂਜਾ ਵਿਆਹ ਕਰਾ ਲਿਆ, ਮਾਂ ਨੇ ਦੂਜਾ ਵਿਆਹ ਕਰਾ ਲਿਆ ਤੇ ਜਿਹੜਾ ਮੇਰਾ ਭਰਾ ਤੇ ਮੈਨੂੰ ਕਿਸੇ ਨੂੰ ਦੇਤਾ ਇਹਨਾਂ ਨੇ, ਇਹ ਅਡਾਪਸ਼ਨ ਹੋਈ ਹੈ। ਉਸ ਤੋਂ ਬਾਅਦ ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ। ਐਸਐਸਪੀ ਸਾਹਿਬ ਨੇ ਜੋ ਮੈਨੂੰ ਕਿਹਾ ਕਿ ਇਹਨਾਂ ਦੇ ਅਡਾਪਸ਼ਨ ਹੋਈ ਹੈ, ਲੀਗਲ ਅਡਾਪਸ਼ਨ ਹੈ, ਇਹਨਾਂ ਦੇ ਲੀਗਲ ਪੇਪਰ ਠੀਕ ਨੇ ਜਿਹੜੇ ਅਡਾਪਸ਼ਨ ਦੇ ਹੈਗੇ ਨੇ, ਮਗਰ ਕੁੱਟਮਾਰ ਬੱਚੇ ਦੇ ਨਾਲ ਇਹ ਸਾਰਾ ਹੋਣ ਦੇ ਬਾਅਦ ਹੁਣ ਉਹਦੇ ਲਈ ਉਹਨਾਂ ਨੇ ਇੱਕ ਉਹਨਾਂ ਨੂੰ ਅਰੈਸਟ ਕਰਨ ਦੇ ਐਫਆਈਆਰ ਵੀ ਹੋ ਚੁੱਕੀ ਹੈ ਉਹਦੇ ਉੱਤੇ।
ਗੱਲ ਇਹ ਹੈਗੀ ਹੈ ਇਸ ਟਾਈਮ ਦੇ ਉੱਤੇ ਕਿ ਸਾਡਾ ਸਮਾਜ ਇੰਨਾ ਇਨਸੈਂਸਿਟਿਵ ਹੋ ਚੁੱਕਿਆ ਕਿ ਆਸ-ਪਾਸ ਇੰਨਾ ਕੁਝ ਹੋ ਰਿਹਾ ਸੀ, ਮਗਰ ਕਿਸੇ ਦੀ ਕੋਈ ਕਾਰਵਾਈ ਨਹੀਂ ਹੋਈ। ਉਹ ਲੇਡੀ ਦੇ ਘਰ 10 ਕੁੱਤੇ ਰੱਖੇ ਹੋਏ ਨੇ, ਇਹ ਅਲਾਉਡ ਹੀ ਨਹੀਂ ਹੈ। ਕਿੰਨਾ ਕਿਸੇ ਨੇ ਅਣਗਹਿਲੀ ਹੋਈ ਹੈ ਨਾ ਕਿ ਕਿਸੇ ਨੇ ਚੈੱਕ ਹੀ ਨਹੀਂ ਕੀਤਾ। ਜੇ ਤੁਸੀਂ ਇੱਕ ਡੌਗ ਰੱਖ ਸਕਦੇ ਹੋ, ਉਹ ਵੀ ਰਜਿਸਟਰ ਕਰਾ ਕੇ, ਨਾ ਕਿ 10 ਕੁੱਤੇ ਰੱਖ ਸਕਦੇ ਹੋ। ਇਹ ਕਿਹਨਾਂ ਨੇ ਅਣਗਹਿਲੀ ਕੀਤੀ? ਇਹ ਉਹਨਾਂ ਦੇ ਐਮਸੀ ਵਾਲਿਆਂ ਨੂੰ ਵੀ ਦੇਖਣਾ ਚਾਹੀਦਾ ਸੀਗਾ, ਮਿਊਨਿਸਪਲ ਕਾਰਪੋਰੇਸ਼ਨ ਦੇਖਣਾ ਚਾਹੀਦਾ ਕਿ ਰੈਜ਼ੀਡੈਂਸ ਦੇ ਅੰਦਰ ਕੀ ਹੋ ਰਿਹਾ ਹੈ ਇੱਥੇ। ਸੈਕੰਡਲੀ, ਜਦੋਂ ਅਡਾਪਸ਼ਨ ਹੁੰਦੀ ਆ, ਉਹਦੇ ਅੰਦਰ ਇੱਕ ਕਮੇਟੀ ਹੁੰਦੀ ਹੈ ਜਿਹੜੀ ਕਿ ਇਸ ਚੀਜ਼ ਦੇ ਉੱਤੇ ਨਜ਼ਰ ਰੱਖਦੀ ਹੈ ਕਿ ਬੱਚਾ ਠੀਕ ਹੈ ਕਿ ਨਹੀਂ ਹੈ। ਜਿਹਨੂੰ ਅਡਾਪਸ਼ਨ ਦਿੱਤੀ ਹੈ, ਉਹਨਾਂ ਨੂੰ ਹੁੰਦਾ ਵੀ ਬੱਚੇ ਨੂੰ ਬਿਲਕੁਲ ਆਪਣੇ ਬੱਚੇ ਦੀ ਤਰ੍ਹਾਂ ਪਾਲੋਗੇ, ਪੜ੍ਹਾਓਗੇ, ਲਿਖਾਓਗੇ, ਲੇਕਿਨ ਉਹ ਸਭ ਕੁਝ ਹੋਇਆ ਕਿ ਨਹੀਂ ਹੋਇਆ ਤੇ ਕਿੰਨੀਆਂ ਅਣਗਹਿਲੀਆਂ ਹੋਈਆਂ ਨੇ। ਈਵਨ ਕਿ ਅਡਾਪਸ਼ਨ ਪੇਪਰਸ ਜਿਹੜੇ ਨੇ, ਹੁਣ ਕਹਿ ਰਹੇ ਨੇ ਕਿ ਜਿਹੜੀ ਲੇਡੀ ਹੈਗੀ ਆ, ਉਹ ਤੇ ਮੈਂਟਲੀ ਸਟੇਬਲ ਨਹੀਂ ਹੈ। ਜੇ ਉਹ ਮੈਂਟਲੀ ਸਟੇਬਲ ਹੀ ਨਹੀਂ ਹੈ ਤੇ ਅਡਾਪਸ਼ਨ ਹੋ ਕਿਵੇਂ ਗਈ? ਇਹਦਾ ਮਤਲਬ ਪੂਰੇ ਪ੍ਰੋਸੈਸ ਦੇ ਅੰਦਰ ਕਿਤੇ ਨਾ ਕਿਤੇ ਕਾਫੀ ਗੜਬੜ ਚੱਲ ਰਹੀ ਹੈ। ਅਸੀਂ ਆਪਣੀ ਤਰਫ ਤੋਂ ਡੀਸੀ ਸਾਹਿਬ ਨੂੰ ਵੀ ਲੈਟਰ ਲਿਖ ਰਹੇ ਹਾਂ ਤੇ ਐਸਐਸਪੀ ਸਾਹਿਬ ਨੂੰ ਵੀ ਲੈਟਰ ਲਿਖ ਰਹੇ ਕਿ ਸਾਨੂੰ ਪੂਰੇ ਫੈਕਟਸ ਦੱਸੇ ਜਾਣ। ਅਗਰ ਫੈਕਟਸ ਦੇ ਅੰਦਰ ਹੈ ਕਿ ਅਡਾਪਸ਼ਨ ਕਮੇਟੀ ਨੇ ਇਹਦੇ ਉੱਤੇ ਕੋਈ ਚੈਕਿੰਗ ਨਹੀਂ ਕੀਤੀ, ਉਹ ਵੀ ਲਾਇਬਲ ਹੈਗੀ ਹੈ ਇਸ ਚੀਜ਼ ਦੀ। ਤੇ ਜਿਹੜੇ ਪੇਰੈਂਟਸ ਹੈਗੇ ਨੇ, ਅਕੋਰਡਿੰਗ ਟੂ ਜਿਹੜੇ ਨੇ ਹੈਗੇ ਐਨਜੀਓ ਵਾਲੇ, ਉਹਨਾਂ ਨੇ ਦੱਸਿਆ ਕਿ ਉਹ ਲੜਕੇ ਦੇ ਚਾਚੇ ਦੇ ਨਾਲ ਗੱਲ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਇਹਨਾਂ ਨੇ ਜਿਹਨੂੰ ਵੀ ਅਡਾਪਸ਼ਨ ਲਈ ਬੱਚੇ ਦਿੱਤੇ ਸੀ, ਉਹਨਾਂ ਤੋਂ ਪੈਸੇ ਲਏ ਗਏ ਨੇ। ਤੇ ਇਹ ਤੇ ਹਿਊਮਨ ਟ੍ਰੈਫਿਕਿੰਗ ਹੋ ਗਈ। ਤੁਸੀਂ ਇੱਕ ਤਰਫ ਲੀਗਲ ਪੇਪਰ ਜ਼ਰੂਰ ਬਣਾ ਲਏ ਨੇ, ਲੇਕਿਨ ਤੁਸੀਂ ਪੈਸੇ ਲਏ ਨੇ ਉਹਦੇ ਉੱਤੇ। ਤੇ ਇਹਦੇ ਅੰਦਰ ਮਾਂ-ਬਾਪ ਨੇ, ਉਹ ਵੀ ਓਨੇ ਹੀ ਗਿਲਟੀ ਨੇ ਜਿੰਨਾ ਕਿ ਇਹ ਲੇਡੀ ਨੇ ਜਿਹਨੇ ਅਡਾਪਟ ਕੀਤਾ ਉਹਨੂੰ ਤੇ ਉਹਨੂੰ ਇਨਹਿਊਮਨਲੀ ਕੰਮ ਕਰਵਾਇਆ ਗਿਆ। ਚਾਈਲਡ ਲੇਬਰ ਵੀ ਇਹਦੇ ਚ ਆਉਂਦਾ, ਹਿਊਮਨ ਟ੍ਰੈਫਿਕਿੰਗ ਵੀ ਇਹਦੇ ਚ ਆਉਂਦੀ ਹੈ, ਤੇ ਉੱਤੋਂ ਫਿਰ ਜਿਹੜੀ ਇਹ ਹੈਗੀ ਅਡਾਪਸ਼ਨ ਜਿਹੜੀ ਰੂਲਸ ਨੇ, ਇਹ ਵੀ ਠੀਕ ਤਰ੍ਹਾਂ ਅਪਲਾਈ ਨਹੀਂ ਹੋਏ ਹੋਏ। ਇਹਦੇ ਫੈਕਟਸ ਜਿਹੜੇ ਨੇ, ਅਸੀਂ ਇਹਨਾਂ ਤੋਂ ਮੰਗੇ, ਰਿਪੋਰਟ ਮੰਗੀ ਹੈ। ਅਸੀਂ ਡੀਸੀ ਸਾਹਿਬ ਨੂੰ ਵੀ ਲਿਖ ਰਹੇ ਹਾਂ ਤੇ ਐਸਐਸਪੀ ਸਾਹਿਬ ਨੂੰ ਵੀ ਲਿਖ ਰਹੇ
ਇਹ ਕਿੰਨੇ ਕੁ ਦਿਨ ਤੇ ਇਹ ਵਾਲਾ ਕੰਮ ਚੱਲ ਰਿਹਾ ਸੀ ਕਿੰਨੇ?
ਹਾਂ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਸਾਨੂੰ 4 ਦਿਨ ਦੇ ਅੰਦਰ ਅੰਦਰ ਇਹ ਸਾਰੀ ਰਿਪੋਰਟ ਦਿੱਤੀ ਜਾਵੇ। ਹਾਂਜੀ।
ਤੇ ਨੰਬਰ 2, ਇਹ ਬੱਚਾ ਕਿੰਨੇ ਸਾਲ ਦੇ ਇਹਨਾਂ ਦੇ ਕੋਲ ਹੈ?
ਅਕੋਰਡਿੰਗ ਟੂ ਜਿਹੜੇ ਇਹਨਾਂ ਦੇ ਹੈਗੇ ਨੇ ਐਨਜੀਓ ਵਾਲੇ, ਉਹ ਕਹਿੰਦੇ ਘੱਟ ਤੋਂ ਘੱਟ 2 ਸਾਲ ਤੋਂ ਬੱਚਾ ਇਹਨਾਂ ਦੇ ਕੋਲ ਹੈ। ਹਾਂਜੀ।